ਲੋ ਜੀ, ਪਸ਼ਮੀਨਾ ਦੇ ਵਰਕ ਵਾਲੇ ਸੂਟ ਜੋ ਆਪਾਂ ਰੈਡੀ ਕੀਤੇ ਸੀ, ਬਹੁਤ ਘੱਟ ਪ੍ਰਾਈਸ ਤੇ ਲੈ ਕੇ ਆਏ ਹਾਂ। ਨਵੇਂ ਕਲਰ ਐਡ ਕੀਤੇ ਨੇ ਤੇ ਆਪਾਂ ਲੈਸ ਤੇ ਲੈ ਕੇ ਆਏ ਹਾਂ। ਸੋ ਜ਼ਿਆਦਾ ਬਲਕ ਦੇ ਵਿੱਚ ਰੈਡੀ ਕਰਾਉਣ ਕਰਕੇ ਆਪਾਂ ਲੈਸ ਤੇ ਕਰਤੇ ਨੇ। ਸੋ ਘੱਟ ਪ੍ਰਾਈਸ 'ਚ ਆ ਗਏ ਨੇ। ਇਹਨਾਂ ਤੇ ਬੁਰ ਬਿਲਕੁਲ ਨਹੀਂ ਆਉਂਦੀ, ਵਿਦਆਊਟ ਲਾਈਨਿੰਗ, ਵਿਦਆਊਟ ਦੁਪੱਟਾ ਮਿਲਣਗੇ। ਪਸ਼ਮੀਨੇ ਦਾ 5 ਮੀਟਰ ਸੂਟ ਰਹੇਗਾ, ਤੁਹਾਨੂੰ ਘੇਰੇ ਤੇ ਵਰਕ ਮਿਲੇਗਾ ਐਂਡ ਇਸ ਦੀ ਸਲੀਵਸ ਤੇ ਵਰਕ ਮਿਲੇਗਾ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਇਸ ਸੂਟ ਦਾ ਜੋ ਪ੍ਰਾਈਸ ਰਹੇਗਾ ਜੀ, ਓਨਲੀ 750। 750 ਦੇ ਵਿੱਚ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਆ। ਵਿਦਆਊਟ ਦੁਪੱਟਾ ਪਸ਼ਮੀਨੇ ਦਾ ਵਰਕ ਵਾਲਾ ਸੂਟ ਰਹੇਗਾ। ਨੈਕਸਟ ਡਿਜ਼ਾਈਨ ਰਹੇਗਾ ਜੀ ਪਸ਼ਮੀਨੇ ਦੇ ਵਿੱਚ ਹੀ। ਸੈਕਿੰਡ ਡਿਜ਼ਾਈਨ ਇਹ ਵਾਲਾ ਮਿਲੇਗਾ ਤੁਹਾਨੂੰ। 5 ਮੀਟਰ ਸੂਟ ਦੀ ਕੱਟ ਮਿਲੇਗੀ, ਪਸ਼ਮੀਨੇ ਦਾ ਸੂਟ ਰਹੇਗਾ, ਘੇਰੇ ਤੇ ਵਰਕ ਐਂਡ ਬਾਜੂ ਤੇ ਵਰਕ ਰਹੇਗਾ। 750 ਇਸ ਦਾ ਪ੍ਰਾਈਸ ਆ। ਇਸ ਤੇ ਵੀ ਬੁਰ ਬਿਲਕੁਲ ਨਹੀਂ ਆਏਗੀ, ਵਿਦਆਊਟ ਲਾਈਨਿੰਗ, ਵਿਦਆਊਟ ਦੁਪੱਟਾ। 750 ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਇਹਨਾਂ 'ਚੋਂ ਵੀ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੁੰਦੀ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਸਾਰੇ ਹੀ ਕਲਰ ਐਡ ਕਰਤੇ ਨੇ, ਡਾਰਕ, ਲਾਈਟ, ਬਹੁਤ ਜ਼ਿਆਦਾ ਸੋਹਣੇ ਰੰਗਾਂ ਦੇ ਵਿੱਚ ਇਹ ਸੂਟ ਰੈਡੀ ਹੋਏ ਨੇ। ਤੀਸਰਾ ਡਿਜ਼ਾਈਨ ਆਪਣੇ ਕੋਲ ਇਹ ਵਾਲਾ ਰਹੇਗਾ। ਇਹ ਵਾਲਾ ਵੀ ਪਸ਼ਮੀਨੇ ਤੇ ਘੇਰੇ ਤੇ ਵਰਕ ਮਿਲੇਗਾ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਇਸ ਤੇ ਵੀ ਬੁਰ ਬਿਲਕੁਲ ਨਹੀਂ ਆਏਗੀ। ਫੈਬਰਿਕ ਬਹੁਤ ਅੱਛਾ, ਰੰਗ ਬਹੁਤ ਸੋਹਣੇ ਨੇ, ਸਰਦਾਰੀ ਨੇ। ਘੇਰੇ ਤੇ ਵਰਕ ਆ ਐਂਡ ਇਸ ਦੀ ਬਾਜੂ ਤੇ ਵਰਕ ਆ। 5 ਮੀਟਰ ਸੂਟ ਦੀ ਕੱਟ ਆ, 900 ਪ੍ਰਾਈਸ 'ਚ ਬਾਈ ਕਰ।